ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ ਸਾਰਿਆਂ ਦੇ? ਸਾਰਿਆਂ ਦੇ ਪੰਛੀ ਠੀਕ ਨੇ ਬਾਈ? ਹੋਰ ਘਰ ਪਰਿਵਾਰ ਸਭ ਵਧੀਆ ਬਾਈ? ਕਿਹੜੇ ਕਿਹੜੇ ਭਰਾ ਦਾਣਾ ਪਾ ਰਹੇ ਆ ਹੁਣ, ਸ਼ੌਂਕ ਕਰਵਾਓ। ਅੱਜ ਕੱਲ੍ਹ ਬਾਈ ਇਹ ਮੈਸੇਜ ਆ ਰਹੇ ਨੇ, ਕਹਿੰਦੇ ਬਹੁਤ ਬਾਈ ਕਬੂਤਰ ਸੁੱਕੀ ਜਾਂਦੇ ਆ। ਬਾਈ ਖੁੱਡਿਆਂ ਦਾ ਸਫਾਈ ਦਾ ਧਿਆਨ ਰੱਖੋ, ਕਬੂਤਰ ਭੁੱਖਾ ਨਾ ਰੱਖੋ ਬਾਈ, ਭੁੱਖੇ ਨਾ ਰਹਿਣ ਦਿਓ। ਕਬੂਤਰਾਂ ਨੂੰ ਟਾਈਮ ਨਾਲ ਟਪਾਓ ਦਾਣਿਆਂ ਦਾ। ਕਈ ਵਾਰੀ ਆਪਾਂ 2 ਵਜੇ ਪਾਉਣੇ ਹੁੰਦੇ, ਆਪਾਂ ਕਹਿੰਦੇ ਚਲ ਕੋਈ ਨਾ 4 ਵਜੇ ਪਾ ਦਾਂਗੇ, 3 ਵਜੇ ਪਾ ਦਾਂਗੇ, ਫਿਰ ਸ਼ਾਮ ਨੂੰ ਪਾ ਦਾਂਗੇ ਜਾ ਕੇ। ਉਦੋਂ ਬਾਈ ਕਬੂਤਰ ਬਿੱਠਾਂ ਬੁੱਠਾਂ ਚੱਕ ਜਾਂਦੇ ਆ, ਆਪਾਂ ਧਿਆਨ ਨਹੀਂ ਦਿੰਦੇ ਹੈਗੇ, ਬਸ ਤਾਂ ਸੋਕੇ 'ਚ ਆ ਜਾਂਦੇ ਆ, ਸੁੱਕਣ ਲੱਗ ਜਾਂਦੇ, ਬਿਮਾਰੀਆਂ ਲੱਗ ਜਾਂਦੀਆਂ। ਇੱਕ ਇਹਦਾ ਬਿੱਠਾਂ ਆਪਾਂ ਬਾਹਲੀਆਂ ਸਾਫ਼ ਨਹੀਂ ਕਰਦੇ ਹੈਗੇ ਤਾਂ ਖੁੱਡੇ 'ਚ ਹੁੰਮਸ ਹੀ ਪੈਦਾ ਹੋਣ ਲੱਗ ਜਾਂਦੀ ਆ, ਜਿਹਦੇ ਨਾਲ ਅੱਖਾਂ ਖਰਾਬ ਹੋਣ ਲੱਗ ਜਾਂਦੀਆਂ, ਮੂੰਹ ਪੱਕਣ ਲੱਗ ਜਾਂਦੇ ਬਾਈ, ਮੂੰਹ ਪੱਟ ਕੇ ਸਾਹ ਲੈਣ ਲੱਗ ਜਾਂਦੇ ਕਬੂਤਰ। ਆਹੀ ਕਾਰਨ ਹੁੰਦੇ ਨੇ ਬਾਈ, ਹੋਰ ਕੋਈ ਨਹੀਂ, ਸਫਾਈ ਦੇ ਕਾਰਨ ਹੈ ਸਾਰਾ। ਆਹ ਦੇਖੋ ਤੁਸੀਂ ਆਪਣੇ ਰੋਜ਼ ਮਾਂਜਾ ਵੱਜਦਾ, ਇੱਕ ਵੀ ਕੋਈ ਉਹ ਕੀਟਾਣੂ ਜਿਹਾ ਨਹੀਂ ਹੈਗਾ, ਨਾ ਮੱਛਰ ਨਾ ਮੱਖੀ, ਸਭ ਕੁਝ ਓਕੇ ਆ। ਇੱਕ ਦੋ ਟਾਈਮ ਪਾਣੀ ਪਿਆ ਕਰੋ ਬਾਈ ਨਿੱਘਾ, ਸਵੇਰੇ ਪਿਆ ਤਾਂ 8-9 ਵਜੇ ਤੇ ਸ਼ਾਮ ਨੂੰ ਤਾਂ ਦਾਣਿਆਂ ਨਾਲ ਰੱਖ ਹੀ ਦਿੰਦੇ ਹੋ। ਜੇ ਦਾਣਿਆਂ ਦਾ ਟਾਈਮ ਟੇਬਲ ਥੋੜ੍ਹਾ ਦੋ ਟਾਈਮ ਦਾ ਬਾਈ ਤਾਂ ਇੱਕ ਟਾਈਮ ਕਰ ਦਿਓ, ਟਾਈਮ ਚੇਂਜ ਕਰ ਦਿਓ ਦਾਣਿਆਂ ਦਾ, ਤੁਸੀਂ ਆਪ ਹੀ ਦੇਖੋਗੇ 2-4 ਦਿਨਾਂ 'ਚ ਫਰਕ ਪੈ ਜਾਊਗਾ, ਸਹੀ ਹੋ ਜਾਣਗੇ। ਬਸ ਆਹੀ ਗੱਲਾਂ ਆਉਂਦੀਆਂ ਨੇ, ਹੋਰ ਕੋਈ ਵੱਡੀ ਗੇਮ ਨਹੀਂ ਕਬੂਤਰਬਾਜ਼ੀ 'ਚ, ਆਹੀ ਮਿਹਨਤ ਹੁੰਦੀ, ਆਹੀ ਸਾਂਭ ਸੰਭਾਲ ਹੈ ਬਾਈ। ਆਹ ਦੂਜੇ ਚਾਂਬਲੇ ਹੋਏ ਨੇ, ਇਹਨੂੰ ਆਪਾਂ ਬੰਦ ਕਰਕੇ ਖਵਾਉਣੇ ਆ। ਇਹ ਬੱਚਿਆਂ ਨੇ ਥੋੜ੍ਹੇ ਜਿਹੇ ਆਪਾਂ ਦੇਖ ਕੇ ਖਵਾਉਣੇ ਵੀ ਕਿਹਨੇ ਖਾ ਲਏ, ਕਿਹਨੇ ਬੱਚਿਆਂ ਨੂੰ ਦਾਣੇ ਦੇ ਦਿੱਤੇ, ਕਿਹਨੇ ਨਹੀਂ ਦਿੱਤੇ, ਇਹ ਦੇਖਣਾ ਪੈਂਦਾ ਬਾਈ। ਹੁਣ ਉਹ ਤੁਹਾਨੂੰ ਦਿਖਾਊਂਗਾ, ਬੱਚੇ ਸੀਗੇ ਦੋ, ਤੇ ਇੱਕ ਤਾਂ ਸੁੱਕੀ ਗਿਆ ਜਮੀ ਛੋਟਾ ਜਿਹਾ ਰਹਿ ਗਿਆ, ਇੱਕ ਵੱਡਾ ਹੋ ਗਿਆ। ਉਹ ਬਸ ਮੈਂ 2-3 ਦਿਨ ਵਿਆਹ 'ਚ ਸੀ ਬਾਈ, ਧਿਆਨ ਨਹੀਂ ਦਿੱਤਾ ਹੈਗਾ, ਬੱਚਿਆਂ ਨੂੰ ਚੋਗਾ ਨਹੀਂ ਮਿਲਿਆ ਹੈਗਾ ਸਹੀ ਕਬੂਤਰਾਂ ਤੋਂ, ਬਸ ਤਾਂ ਕਰਕੇ ਆਹ ਕੰਮ ਹੋ ਗਿਆ। ਆਪਾਂ ਨੇ ਚੱਕ ਕੇ ਬੱਚਾ ਇੱਕ ਦੂਜਾ ਕਬੂਤਰ ਸੀਗਾ ਉਹ ਜੋੜੀ ਵਾਲਾ ਲਾਲ ਵਾਲਾ, ਉਹਦੇ ਥੱਲੇ ਰੱਖਤਾ, ਉਹਦੇ ਥੱਲੇ ਇੱਕ ਬੱਚਾ ਸੀਗਾ, ਆਪਾਂ ਉਹਦੇ ਥੱਲੇ ਉਹ ਬੱਚਾ ਰੱਖਤਾ, ਬਰਾਬਰ ਹੋ ਗਏ ਬੱਚੇ, ਇਕੱਲੇ ਨੂੰ ਛੱਡਤਾ। ਬਸ ਐਂ ਦੇਖ ਲਿਆ ਕਰੋ ਵੀ ਕਿਹੜੇ ਨੂੰ ਦਾਣਾ ਦੇਤਾ ਬੱਚੇ ਨੂੰ, ਕਿਹੜੇ ਨੂੰ ਨਹੀਂ। ਜਿਵੇਂ ਉਹ ਦੇਖੋ ਕਬੂਤਰ ਬੱਚਾ ਨੂੰ ਤੰਗ ਕਰੀ ਜਾਂਦਾ ਹੁਣ, ਐਂ ਦੇਖਣਾ ਪੈਂਦਾ ਬਈ ਥੱਲੇ ਦਾਣੇ ਟਾਈਮ ਵਾਸਤੇ, ਕਬੂਤਰ ਪੱਟ ਦਿੰਦੇ ਆਗੇ। ਬਸ ਆਹੀ ਗੱਲਾਂ ਹੁੰਦੀਆਂ ਨੇਗੀਆਂ ਮੇਨ। ਆਪਾਂ ਕਹਿ ਦਿੰਦੇ ਬੱਚਾ ਮਰ ਗਿਆ, ਕੁਛ ਨਹੀਂ ਹੋਇਆ ਸੀ, ਉਹ ਬਾਈ ਵੱਡੇ ਕਬੂਤਰ ਕਈ ਵਾਰੀ ਊਂ ਉੱਤੇ ਬਹਿ ਬਹਿ ਕੇ ਮਾਰ ਦਿੰਦੇ ਨੇ ਕਬੂਤਰਾਂ ਨੂੰ, ਬੱਚਿਆਂ ਨੂੰ।
ਬਸ ਦਾਣਾ ਦੂਣਾ ਪਾਉਣਾ ਹੁੰਦਾ ਉਦੋਂ, ਉਦੋਂ ਬਸ 10 ਕੁ ਮਿੰਟ ਧਿਆਨ ਰੱਖ ਲਵੇ। ਉਦੋਂ ਬਾਅਦ ਤਾਂ ਕਬੂਤਰ ਬਾਈ ਆਪਦੇ ਬੱਚਿਆਂ ਦਾ ਧਿਆਨ ਆਪੇ ਰੱਖ ਲੈਂਦੇ ਆ ਜਿਨ੍ਹਾਂ ਦੇ ਹੁੰਦੇ ਆ। ਬਸ ਐਂ ਦਾਣਾ ਟਾਈਮ ਪਾਉਣਾ, ਟਾਈਮ ਜੋ ਥੱਲੇ ਉਤਰ ਆਉਂਦੇ ਨੇ ਕਬੂਤਰ ਰਖਣਿਆਂ ਚੋਂ, ਤਾਂ ਦੂਜੇ ਕਬੂਤਰ ਚੜ੍ਹ ਕੇ ਵਿੱਚ ਮਾਰਨ ਲੱਗ ਜਾਂਦੇ ਨੇ ਬੱਚਿਆਂ ਨੂੰ, ਜਿਹਦੇ ਕਰਕੇ ਬੱਚੇ ਮਰਨ ਲੱਗ ਜਾਂਦੇ ਬਾਈ, ਜਾਂ ਪੱਟ ਦਿੰਦੇ ਆ, ਸਿਰ ਸੁਰ ਖਾ ਜਾਂਦੇ ਆ ਵੱਡੇ ਕਬੂਤਰ। ਬਸ ਆਹ ਗੱਲਾਂ ਹੁੰਦੀਆਂ ਨੇ, ਹੋਰ ਕੋਈ ਬਾਹਲੀ ਵੱਡੀ ਗੇਮ ਨਹੀਂ ਕਬੂਤਰਬਾਜੀ। ਬਸ ਇਹਨਾਂ ਦਾ ਧਿਆਨ ਰੱਖਣਾ, ਸਾਫ਼ ਸਫਾਈ ਦਾ ਧਿਆਨ ਰੱਖਣਾ, ਖਾਣ ਪੀਣ ਦਾ ਧਿਆਨ ਰੱਖਣਾ ਇਹਨਾਂ ਦਾ, ਬਸ ਆਹ ਤਿੰਨ ਚੀਜ਼ਾਂ ਹੁੰਦੀਆਂ ਨੇ। ਨਾ ਕਦੇ ਬੱਚਾ ਮਰੂਗਾ, ਨਾ ਕਦੇ ਕਬੂਤਰ ਮਰੂਗਾ ਤੁਹਾਡਾ। ਐਂ ਬੋਲਦੇ ਰਹਿਣਗੇ ਹਰ ਵੇਲੇ ਬੁੜਕਦੇ। ਉਹ ਲਾਲ ਲਾਈਟ ਵਾਲਾ ਰੱਖਣੇ 'ਚ ਉਹ ਤੋਂ ਥੱਲੇ ਦੋ ਆਂਡੇ ਸੀ। ਕੱਲ੍ਹ ਦਿਨੇ ਦੇਖਿਆ, ਕੱਲ੍ਹ ਸ਼ਾਮ ਦੇਖਿਆ, ਜਮਾਂ ਸਹੀ ਸੀ। ਹੁਣ ਜਾ ਕੇ ਦੇਖਿਆ ਇੱਕ ਆਂਡਾ ਰਹਿ ਗਿਆ ਥੱਲੇ, ਇੱਕ ਆਂਡਾ ਭੰਨ ਕੇ ਖੁੱਡੇ ਦੇ ਵਿੱਚ ਹੀ ਪੀ ਪੂ ਗਏ ਕਬੂਤਰ, ਖਾ ਖੂ ਗਏ। ਪਤਾ ਹੀ ਨਹੀਂ ਲੱਗਿਆ ਕਿੱਧਰ ਗਿਆ ਕਿੱਧਰ ਨਾ। ਛਿਲਕਾ ਸੀਗਾ ਛੋਟਾ ਜਿਹਾ, ਛਿਲਕੇ ਤੋਂ ਪਤਾ ਲੱਗਿਆ ਮੈਨੂੰ ਵੀ ਹਾਂ ਆਂਡਾ ਭੰਨ ਕੇ ਪੀ ਗਏ ਕਬੂਤਰ ਜਾਂ ਖਾ ਗਏ। ਛਿਲਕਾ ਖਾ ਗਏ ਹੋਣੇ, ਆਂਡਾ ਫੁੱਟ ਗਿਆ ਹੋਊ, ਬਸ ਇਹੋ ਜਿਹੇ ਨੇ। ਕੱਲ੍ਹ ਰੋਟੀਆਂ ਪਾਈਆਂ ਸੀ, ਅੱਜ ਰੋਟੀਆਂ ਪਾਈਆਂ ਖਾਧੀਆਂ ਨਹੀਂ। ਜਿਵੇਂ ਆਪਣਾ ਮਨ ਰੋਜ਼ ਕਰਦਾ ਗਾ ਬਦਲ ਬਦਲ ਕੇ ਚੀਜ਼ਾਂ ਖਾਣ ਨੂੰ, ਉਵੇਂ ਇਹਨਾਂ ਦਾ ਕਰਦਾ ਬਈ। ਆਹ ਦੇਖੋ, ਐਂ ਤੰਗ ਕਰਦੇ ਨੇ ਵੱਡੇ ਕਬੂਤਰ ਰੱਖਣੇ ਜਾ ਕੇ। ਨਾਲੇ ਉਸੇ ਦੀ ਕਬੂਤਰੀ ਹੈ, ਫਿਰ ਵੀ ਹਲਕਾ ਉੱਤੇ ਚੜ੍ਹੀ ਜਾਂਦਾ। ਸਪੋਰਟ ਕਰੋ ਵੱਧ ਤੋਂ ਵੱਧ ਬਈ, ਆਪਣੇ ਚੈਨਲ ਨੂੰ ਕਰਿਆ ਕਰੋ ਯਾਰ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਬਈ। ਜਾਲ 'ਚ ਵੀ ਪਾ ਸਕਦੇ ਵੈਸੇ ਤਾਂ ਆਪਾਂ, ਠੀਕ ਹੈ ਆਪਣਾ ਲੱਗਿਆ ਹੋਇਆ ਸੈਟਅਪ, ਪਰ ਆਪਾਂ ਅੰਦਰ ਹੀ ਪਾਉਣੇ ਆਗੇ, ਬਾਹਰ ਫਿਰ ਬਈ ਨੀਚੇ ਉਤਰਨ ਲੱਗ ਜਾਂਦਾ ਕਬੂਤਰ ਜਾਲ ਜੂਲ 'ਚ, ਤੁਹਾਨੂੰ ਪਤਾ ਹੈ ਪਲਾਸਟਿਕ ਦਾ ਜਾਲ ਹੈਗਾ, ਬਿੱਲੀ ਬੁੱਲੀ ਮਾਰ ਜਾਂਦੀ ਹੈ, ਹੋਰ ਕੋਈ ਗੱਲ ਨਹੀਂ। ਕਰੋ ਸ਼ੌਂਕ। ਇੱਧਰ ਵੀ ਹੈਗੇ ਆਪਣੇ, ਉੱਧਰ ਵੀ ਆ ਲੱਕੜ ਦੇ 'ਚ। ਇਹ 'ਚ ਇਕੱਲੇ ਕਬੂਤਰ ਆ ਗਏ, ਤੰਗ ਕਰਦੇ ਆ, ਇੱਧਰ ਨਿਕਲ ਗਿਆ ਖੁੱਡੇ 'ਚ ਵੜ ਜਾਂਦੇ ਆ, ਫਿਰ ਆਖਣਾ 'ਚ ਵੜ ਕੇ ਹੀ ਆਂਡੇ ਉਂਡੇ ਭੰਨ ਦਿੰਦੇ ਆ ਅੱਧੇ ਤਾਂ, ਤਾਂ ਕਰਕੇ ਇਹਨਾਂ ਨੂੰ ਬੰਦ ਹੀ ਰੱਖ ਕੇ ਖਵਾਉਣੇ ਆ।
ਹਾਂ, ਕਿੱਧਰ ਜਾਏਂਗੀ? ਇਹ ਕਬੂਤਰੀ ਹੈ ਬਈ ਆਪਣੀ ਘਰ ਦੀ ਪੱਠੀ, ਦੇਖੋ ਮੋਜੀ ਹੈ। ਬਾਪੂ ਇਹਦਾ ਲਾਲ ਸੀ ਤੇ ਮਾਂ ਇਹਦੀ ਚਿੱਟੀ ਸੀ, ਸਫੈਦ ਮੋਜੀ। ਬੱਚਾ ਇਹ ਨਿਕਲੇ ਦਾ ਭਾਈ ਸੀ ਇੱਕ, ਉਹ ਬਿਮਾਰੀ 'ਚ ਆ ਕੇ ਮਰ ਗਿਆ ਬਾਈ। ਇਹ ਸ਼ੇਰਨੀ ਬਚ ਗਈ। ਹੁਣ ਦੇਖਦੇ ਹਾਂ ਇਹਦਾ ਬੱਚਾ ਕਿਹੋ ਜਿਹਾ ਹੋਊ। ਕੱਢਿਆ ਇਹਨਾਂ ਨੇ ਸ਼ੌਂਕ ਕਰਾਉਂ ਖੂੰਜੀ ਤੁਹਾਨੂੰ ਕਰਵਾਇਆ ਸੀ, ਪੂਸ ਲਾਇਆ ਬੱਚਾ ਕੱਢਿਆ ਖਾਖੀ ਆ। ਉਹ ਜੋੜੀ ਨੇ ਵੀ ਉੱਪਰਲੀ ਨੇ ਆਪਣੀ ਨਾਲ ਅੰਡੇ ਲਾ ਲਿਆ, ਉੱਥੇ ਬੈਠਦੀ ਹੈ ਕਬੂਤਰੀ। ਡੱਬਾ ਦੁਬਾਰੇ ਆਂਡੇ ਲਵਾਉਣ ਨੂੰ ਤਿਆਰ ਹੋ ਗਿਆ। ਆਹ ਪੱਠੀ ਨੇ ਬਈ ਦਿਨ ਮਾਰਿਆ ਹੋਇਆ ਜਮਾਂ ਪੂਰਾ, 7 ਤੋਂ 7 ਵਜੇ ਆਏ ਹੋਏ ਨੇ ਆਹ ਕਾਲ ਅੱਖੀ ਨੇ। ਆਹ ਨਾਲ ਇਹਦੇ ਚਿੱਟੀਆਂ ਦਾ ਕਬੂਤਰ ਲੱਗਿਆ ਵੱਡਾ, ਆ ਕੋਲੇ ਫਿਰਦਾ ਇਹਦੇ ਅੱਗੇ। ਮੋਜੀ ਨਾਲ ਆਹ ਵੱਡਾ ਕਬੂਤਰ ਲਾਇਆ ਆਪਾਂ ਨੇ, ਆਹ ਫਿਰਦਾ ਖੂੰਜੇ ਚੋਰਾ। ਵੱਧ ਤੋਂ ਵੱਧ ਸਪੋਰਟ ਕਰੋ ਬਈ ਆਪਣੇ ਚੈਨਲ ਨੂੰ, ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਧੰਨਵਾਦ ਜੀ।